आ गया बाप ਜਾਈ ਬਾਬਾ ਨਾਨਕਾ ਇੰਨ ਸੇਲ ਜਾਈ ਬਾਬਾ ਨਾਨਕਾ ਜਾਈ ਬਾਬਾ ਨਾਨਕਾ ਵਿਛੁਰਾਂ ਦੇ ਵੇਲ ਤੁਰਾਈ ਬਾਬਾ ਨਾਨਕਾ ਵਿਛੁਰਾਂ ਦੇ ਵੇਲ ਤੁਰਾਈ ਬਾਬਾ ਨਾਨਕਾ ਜੀ ਦੂਆ ਹੱਥ ਨੇ ਦਰ ਵਿੱਚ ਜਾਈਆਂ ਦੂਨਾ ਆਪਣੀ ਮਾਂ ਨੇ ਅਰੰਭ ਕੀਤੀ ਕਰੋ ਕੋਈ ਆਪਣਾ ਇਹ ਹੈਗਾ ਪਰਵਾਜ਼ ਆਪਾਂ ਨੇ ਮੰਮ ਬੰਨਿਆ ਵੀਰ ਦਾ ਬਹੁਤ ਜਿਆਦਾ ਖੁਸ਼ੀ ਆ ਸਾਨੂੰ ਮਹਾਰਾਜ ਨੇ ਦਵਾਰੇ ਖੁਸ਼ੀਆਂ ਲਿਆਤੀਆਂ ਹਵੇਲੀ ਦੇ ਵਿੱਚ ਸਾਨੂੰ ਤਾਂ ਹੀ ਲੱਗਦਾ ਵੀ ਵਾਪਸ ਸਿੱਧੂ ਵਾਪਸ ਆ ਗਿਆ ਤੁਸੀਂ ਮੇਰੇ ਨਾਲ ਛੋਟੇ ਛੇਤ ਨੂੰ ਦੇਖਿਆ ਕਿ ਬਹੁਤ ਪਿਆਰਾ ਬੱਚਾ ਹੈਗਾ ਸੇ ਨੂੰ ਸਾਨੂੰ ਤਾਂ ਉਮੀ ਲੱਗਦਾ ਜਿਵੇਂ ਵੀ ਜਿਹੜੇ ਛੋਟੇ ਹੁੰਦੇ ਦੀਆਂ ਪਹਿਲਾਂ ਸਿੱਧੂ ਦੀਆਂ ਫੋਟੋਆਂ ਵੇਖੀਆਂ ਗਈਆਂ ਸਾਨੂੰ ਉਮੀ ਲੱਗਦਾ ਵੀਰਾ ਕਿੰਨੀ ਕ ਖੁਸ਼ੀ ਹੁੰਦੀ ਹੈ ਜੀ ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ ਸਾਡਾ ਤਾਂ ਜਣੀ ਦੀ ਕੋਈ ਬਿਆਨ ਨਹੀਂ ਕਰ ਸਕਦੇ ਇੰਨੀ ਜ਼ਿਆਦਾ ਖੁਸ਼ੀ ਹੈ ਮਹਾਰਾਜ ਨੇ ਪ੍ਰਮਾਤਮਾ ਨੇ ਉਹਨਾਂ ਦੀ ਝੋਲੀ ਮਹਾਰਾਜ ਕਰੇ ਬਸ ਬੱਚਾ ਉਸੇ ਲੈਂਡ ਤੇ ਉਸੇ ਤਰ੍ਹਾਂ ਤਰੱਕੀਆਂ ਕਰੇ ਦੀ ਹੈ ਪੰਜਾਬੀ ਸੱਤਾ ਚਾਰ ਮਤਾਬਕ ਜਿਵੇਂ ਸਾਡੇ ਐਗਰੀਕਲਚਰ ਦੇ ਮਤਾਬਕ ਜਿਦੋਂ ਸਾਡੀ ਖੁਸ਼ੀ ਹੁੰਦੀ ਹੈ ਘਰੇ ਅਸੀਂ ਨਿੰਮ ਬੰਦਿਆ ਉਸੇ ਤਰ੍ਹਾਂ ਹੀ ਅੱਜ ਅਸੀਂ ਨਵੇਂ ਕਰਾਈ ਬੰਨੇ ਆ ਸਵਾਦ ਦੇ ਬੰਨੇ ਇਸੇ ਨਾਮ ਪੁਰਾਣੇ ਕਰੇ ਨਿੰਮ ਬੰਦ ਕੇ ਰਸੋਰੀ ਕੀਤੀ ਹੈ ਪਰ ਅੱਜ ਅਸੀਂ ਬਹੁਤ ਖੁਸ਼ ਆ ਹਾਂ ਮਾਮਾ ਭੈਣਾਂ ਨੇ ਗੀਤ गा ਕੇ ਖੁਸ਼ੀ ਮਨਾਈ ਅਸੀਂ ਅਜਾ ਪਾਲੀ ਵਾਪਸੀ ਵਾਸਤੇ ਬੜੇ ਜਿਹੜੇ ਗੀਤ ਵੀ ਗਾਏ ਲੱਡੂ ਵੀ ਵੰਡੇ ਸਿੱਧੂ ਦੀ ਵਾਪਸੀ ਹੋਈ ਹੈ ਜਵਾਬ ਕੀ ਦੋਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸੋਚਿਆ ਸੀ ਵੀ ਸਿੱਧੂ ਨਹੀਂ ਆਉਂਦਾ ਮੁੜਕੇ ਨਹੀਂ ਉਹ ਤਾਂ ਭੁੱਲ ਜਾਣ ਵੀ ਉਹਦਾ ਬਾਈ ਨੇ ਵੀ ਕਹਿਆ ਸੀ ਵੀ ਭੁੱਲ ਜੋ ਤੁਸੀਂ ਤੇ ਬਾਈ ਨੇ ਬਾਈ ਆਇਆ ਦੁਬਾਰੇ ਤੁਸੀਂ ਬਹੁਤ ਖੁਸ਼ ਹੈ ਤੇ ਹੈਲੋ ਬਾਈ ਕਾਰਪੋਰੇਸ਼ਨ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਕੁਰਸੀਆਂ ਵਾਪਸ ਲੈ ਕੇ ਆਈਆਂ ਹਨ ਹੈ ਬਾਈ ਹਨੇਰੇ ਹਵੇਲੀ ਦੇ ਵਿੱਚ ਤੇ ਅਸੀਂ ਬਹੁਤ ਪਰਮਾਤਮਾ ਦਾ ਸੁਖਮੈਨ ਯਾਰ ਤੇ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਵਾਦ ਦਿੰਦੇ ਹਾਂ ਅਸੀਂ ਦੀਂਦੀ